ਹਾਏ, ਅਸੀਂ ਗੱਲ ਕਰ ਰਹੇ ਸੀਗੇ ਛੋਟੇ ਸਮੂਹਾਂ ਨੂੰ ਸ਼ੁਰੂ ਕਰਨ ਦੇ ਬਾਰੇ 'ਚ, ਤੇ ਅਸੀਂ ਗੱਲ ਕੀਤੀ ਸੀ ਕਿਵੇਂ ਅਸੀਂ ਇੱਕ ਦੂਜੇ ਦਾ ਸਵਾਗਤ ਕਰ ਸਕਦੇ ਹਾਂ। ਤੇ ਹੁਣ ਅਸੀਂ ਗੱਲ ਕਰਾਂਗੇ ਅਰਾਧਨਾ ਦੇ ਬਾਰੇ 'ਚ। ਅਰਾਧਨਾ ਦਾ ਅਰਥ ਹੈ ਕਿ ਅਸੀਂ ਆਪਣੇ ਤੋਂ ਧਿਆਨ ਹਟਾ ਕੇ ਪਰਮੇਸ਼ਵਰ ਦੇ ਉੱਤੇ ਧਿਆਨ ਲਗਾਉਂਦੇ ਹਾਂ। ਅਤੇ ਪਰਮੇਸ਼ਵਰ ਦਾ ਸਮਾਂ ਹੁੰਦਾ ਹੈ ਜਿਹਦੇ ਵਿੱਚ ਅਸੀਂ ਆਪਣੇ ਗਰੁੱਪ ਦੇ ਲੋਕਾਂ ਨੂੰ ਕਹਿ ਸਕਦੇ ਹਾਂ ਕਿ ਉਹ ਪ੍ਰਾਰਥਨਾ ਕਰਨ, ਇੱਕ ਇੱਕ ਸੈਂਟੈਂਸ ਦੇ ਵਿੱਚ ਉਹ ਪ੍ਰਾਰਥਨਾ ਕਰ ਸਕਦੇ ਨੇ। ਤੇ ਇਹ ਧੰਨਵਾਦ ਦਾ ਸਮਾਂ ਵੀ ਹੋ ਸਕਦਾ ਹੈ ਜਿਹਦੇ ਵਿੱਚ ਤੁਸੀਂ ਆਪਣੇ ਗੈਰ ਮਸੀਹੀ ਮਿੱਤਰਾਂ ਨੂੰ ਵੀ ਕਹਿ ਸਕਦੇ ਹੋ ਕਿ ਉਹ ਵੀ ਪਰਮੇਸ਼ਵਰ ਦਾ ਧੰਨਵਾਦ ਕਰਨ ਆਪਣੇ ਪਰਿਵਾਰ ਲਈ, ਆਪਣੇ ਕੰਮ ਲਈ। ਅਤੇ ਹਰ ਕੋਈ ਧੰਨਵਾਦ ਦਾ ਇੱਕ ਇੱਕ ਸ਼ਬਦ ਕਹਿੰਦਾ ਹੈ। ਅਤੇ ਸ਼ਾਇਦ ਜਦੋਂ ਮੇਰੀ ਪਤਨੀ ਸਮੂਹ ਨੂੰ ਚਲਾਉਂਦੀ ਹੈ ਤਾਂ ਉਹ ਬਾਈਬਲ ਚੋਂ ਇੱਕ ਵਚਨ ਕੱਢਦੀ ਹੈ ਤੇ ਫਿਰ ਸਾਰੇ ਜਾਣਿਆਂ ਨੂੰ ਉਹ ਕਹਿੰਦੀ ਹੈ ਉਸ ਵਚਨ ਦੇ ਅਨੁਸਾਰ ਪ੍ਰਾਰਥਨਾ ਕਰਨ। ਉਹ ਕਹਿ ਸਕਦੇ ਨੇ, "ਪਰਮੇਸ਼ਰ, ਤੂੰ ਬੜਾ ਮਹਾਨ ਏ, ਮੈਂ ਤੇਰਾ ਧੰਨਵਾਦ ਕਰ ਸਕਦਾ ਵਾਂ।" ਇਹ ਹੋਰ ਵੀ ਵਧੀਆ ਹੋ ਜਾਂਦਾ ਹੈ ਜਦੋਂ ਤੁਸੀਂ ਸੰਗੀਤ ਦੇ ਨਾਲ ਪ੍ਰਭੂ ਦੀ ਅਰਾਧਨਾ ਕਰਦੇ ਹੋ, ਅਤੇ ਵਧੀਆ ਲੱਗੇਗਾ ਜੇਕਰ ਤੁਹਾਡੇ ਕੋਲ ਗਿਟਾਰ ਜਾਂ ਢੋਲਕੀ ਹੈ ਜਿਨ੍ਹਾਂ ਤੁਸੀਂ ਗਾ ਸਕਦੇ ਹੋ। ਮੈਂ ਇਹੋ ਜਿਹੇ ਸਮੂਹਾਂ ਦੀ ਅਗਵਾਈ ਕੀਤੀ ਹੈ ਜਿੱਥੇ ਕਿਸੇ ਇੱਕ ਗੀਤ ਨੇ ਪੂਰਾ ਮਾਹੌਲ ਬਦਲ ਦਿੱਤਾ। ਜਦੋਂ ਉਹਨੇ ਗਿਟਾਰ ਵਜਾਈ ਤਾਂ ਪਰਮੇਸ਼ਵਰ ਦੀ ਹਜ਼ੂਰੀ ਉੱਥੇ ਆ ਗਈ। ਵੇਖੋ, ਕਈ ਵਾਰੀ ਤੁਸੀਂ ਸਕਰੀਨ ਦੇ ਉੱਤੇ ਵੀ ਮਿਊਜ਼ਿਕ ਲਗਾ ਸਕਦੇ ਹੋ ਜਿਸ ਨੂੰ ਤੁਸੀਂ ਇੰਟਰਨੈਟ ਤੋਂ ਡਾਊਨਲੋਡ ਕੀਤਾ ਹੈ, ਤੇ ਸਾਰੇ ਜਾਣੇ ਉਸ ਦੇ ਨਾਲ ਵੀ ਅਰਾਧਨਾ ਕਰ ਸਕਦੇ ਹਨ। ਪਰ ਸਭ ਤੋਂ ਮਹੱਤਵਪੂਰਨ ਗੱਲ ਇਹ ਨਹੀਂ ਕਿ ਤੁਸੀਂ ਕਿਵੇਂ ਅਰਾਧਨਾ ਕਰਦੇ ਹੋ, ਪਰ ਮਹੱਤਵਪੂਰਨ ਗੱਲ ਇਹ ਕਿ ਤੁਸੀਂ ਕੀ ਕਰਦੇ ਹੋ। ਤੁਸੀਂ ਆਪਣਾ ਧਿਆਨ ਪਰਮੇਸ਼ਵਰ ਤੇ ਲਾਉਂਦੇ ਹੋ। ਇਹ ਹੈ ਪਰਮੇਸ਼ਵਰ ਦੀ ਹਜ਼ੂਰੀ 'ਚ ਜਾਣਾ। ਵਚਨ ਦੱਸਦਾ ਹੈ, "ਮੈਂ ਉਹਦੇ ਆਂਗਨਾਂ ਦੇ ਵਿੱਚ ਸਤੁਤੀ ਕਰਦੇ ਹੋਏ ਆਵਾਂਗਾ, ਮੈਂ ਉਹਦੇ ਵਿਹੜੇ 'ਚ ਗੀਤ ਗਾਵਾਂਗਾ।" ਅਤੇ ਫਿਰ ਪਰਮੇਸ਼ਵਰ ਦੀ ਹਜ਼ੂਰੀ ਤੁਹਾਡੇ ਅੰਦਰ ਆ ਜਾਂਦੀ ਹੈ। ਉਹੀ ਹੈ ਜਿਹੜਾ ਜੀਵਨਾਂ ਨੂੰ ਬਦਲਦਾ ਹੈ, ਲੋਕਾਂ ਨੂੰ ਚੇਲੇ ਬਣਾਉਂਦਾ ਹੈ, ਜਿਹੜਾ ਚੰਗਾ ਅਯਾਲੀ ਹੈ, ਜਿਹੜਾ ਨਿਰਾਸ਼ਾ ਨੂੰ ਆਸ਼ਾ 'ਚ ਬਦਲ ਦਿੰਦਾ ਹੈ, ਜਿਨ੍ਹਾਂ ਨੂੰ ਸਿੱਖਿਆ ਦੀ ਲੋੜ ਹੈ ਉਹਨਾਂ ਨੂੰ ਸਿੱਖਿਆ ਦਿੰਦਾ ਹੈ। ਉਹ ਇੱਕ ਚੰਗਾ ਚਰਵਾਹਾ ਹੈ। ਅਸੀਂ ਪਰਮੇਸ਼ਵਰ ਦੀ ਹਜ਼ੂਰੀ ਨੂੰ ਮੰਗਦੇ ਹਾਂ ਤੇ ਅਰਾਧਨਾ ਉਹ ਜਰੀਆ ਹੈ। ਕਦੇ ਵੀ ਅਰਾਧਨਾ ਦੀ ਸ਼ਕਤੀ ਨੂੰ ਨਜ਼ਰਅੰਦਾਜ਼ ਨਾ ਕਰੋ।